ਬੱਚਿਆਂ ਦੀਆਂ ਛੁੱਟੀਆਂ ਹੋ ਗਈਆਂ ਜੀ ਸ਼ੁਰੂ ਤੇ ਉਹਨਾਂ ਦੇ ਨਾਲ ਨਾਲ ਨਖਰੇ ਵੀ ਸ਼ੁਰੂ ਹੋ ਗਏ, ਕਿਉਂਕਿ ਜਦੋਂ ਹੀ ਸਵੇਰ ਲੰਚ ਬਾਕਸ ਲੈ ਕੇ ਜਾਂਦੇ ਆ ਤਾਂ ਆਪਾਂ ਪੈਕ ਕਰਕੇ ਦੇ ਦਿੰਦੇ ਆ, ਤਾਂ ਉਹਨਾਂ ਨੇ ਖਾਣਾ ਹੀ ਪੈਂਦਾ ਉੱਥੇ। ਤੇ ਘਰ ਦੇ ਵਿੱਚ ਅਸੀਂ ਇਹ ਨਹੀਂ ਖਾਣਾ, ਇਹ ਨਹੀਂ ਖਾਣਾ, ਸਾਰਾ ਦਿਨ ਚੱਲਦਾ ਰਹਿੰਦਾ। ਤੇ ਆਪਾਂ ਜੀ ਅੱਜ ਬਣਾਏ ਆ ਸੁਖਮ ਦੀ ਪਸੰਦ ਦੇ ਤੇ ਉਸੇ ਦੀ ਡਿਮਾਂਡ ਦੇ ਬਹੁਤ ਹੀ ਵਧੀਆ ਜਿਹੇ ਨੂਡਲਸ, ਬੜੇ ਹੀ ਆਸਾਨ ਤਰੀਕੇ ਨਾਲ। ਤੇ ਤਰੀਕਾ ਦੇਖਿਓ, ਤੁਸੀਂ ਵੀ ਝਟਪਟ ਵਿੱਚ ਤਿਆਰ ਕਰਕੇ ਦੇ ਸਕਦੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕੜਾਈ ਲਈ ਹੈ ਤੇ ਉਹਦੇ ਵਿੱਚ ਲਿਆ ਪਾਣੀ, 7 ਤੋਂ 8 ਗਲਾਸ ਆਪਾਂ ਪਾਣੀ ਲਏ ਹੈ। ਤੁਸੀਂ ਆਪਣੇ ਨੂਡਲ ਦੇ ਹਿਸਾਬ ਨਾਲ ਪਾਣੀ ਲੈ ਲੈਣਾ। 2 ਚਮਚ ਉਹਦੇ ਵਿੱਚ ਪਾਏ ਜੀ ਆਪਾਂ ਤੇਲ ਦੇ। ਤੁਸੀਂ ਕੋਈ ਵੀ ਮਰਜ਼ੀ ਕਿਚਨ ਆਇਲ ਯੂਜ਼ ਕਰ ਸਕਦੇ ਹੋ, ਜਿਹੜਾ ਤੁਹਾਨੂੰ ਵਧੀਆ ਲੱਗਦਾ ਹੋਵੇ। ਅੱਧਾ ਚਮਚ ਪਾਇਆ ਨਮਕ ਦਾ। ਤੇ ਜਿਹੜੇ ਆਪਣੇ ਨੂਡਲਸ ਹੈ ਉਹ ਇਸ ਤਰੀਕੇ ਦੇ ਆ, ਕਿਉਂਕਿ ਆਪਾਂ ਘਰ ਦੇ ਵਿੱਚ ਤਿਆਰ ਕਰਵਾਏ ਸੀ। ਤੇ ਉਸ ਤੋਂ ਬਾਅਦ ਜੀ ਦੇਖੋ, ਇਹਨਾਂ ਨੂੰ ਆਪਾਂ ਲੰਬੇ ਲੰਬੇ ਵਿੱਚ ਪਾ ਦੇਣਾ ਇਸੇ ਤਰੀਕੇ ਦੇ ਨਾਲ, ਤੋੜਨੇ ਵਗੈਰਾ ਬਿਲਕੁਲ ਨਹੀਂ। ਤੁਹਾਡੇ ਕੋਲ ਜਿਹੜੇ ਵੀ ਤਰ੍ਹਾਂ ਦੇ ਹੋਏ ਤਾਂ ਤੁਸੀਂ ਉਸ ਹਿਸਾਬ ਨਾਲ ਇਹਨਾਂ ਨੂੰ ਉਬਾਲਿਓ, ਕਿਉਂਕਿ ਇਹਨਾਂ ਤੇ ਵੱਧ ਘੱਟ ਸਮਾਂ ਲੱਗਦਾ। ਤੇ ਪਰ ਇਹਨਾਂ ਨੂੰ ਆਪਾਂ 3 ਤੋਂ 4 ਮਿੰਟ ਤੱਕ ਇਸੇ ਤਰ੍ਹਾਂ ਹੀ ਉਬਾਲਾਂਗੇ। ਪਾਣੀ ਤੁਸੀਂ ਓਨਾ ਪਾਉਣਾ ਜਿੰਨੇ ਵਿੱਚ ਚੰਗੀ ਤਰ੍ਹਾਂ ਡਿਪ ਹੋ ਸਕਣ। ਉਸ ਤੋਂ ਬਾਅਦ ਹਲਕਾ ਜਿਹਾ ਹਿਲਾਇਓ, 3 ਕੁ ਮਿੰਟ ਆਪਾਂ ਇਹਨਾਂ ਨੂੰ ਉਬਾਲੇ ਦਿੱਤੇ। ਉਸ ਤੋਂ ਬਾਅਦ ਇਹਨੂੰ ਢੱਕ ਕੇ ਆਪਾਂ 10 ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ ਤੇ ਇਹ ਤਿਆਰ ਹੋ ਜਾਣਗੇ, ਕਿਉਂਕਿ ਇਹ ਇਸ ਤਰੀਕੇ ਨਾਲ ਪਕਾਇਓ, ਪੱਕ ਵੀ ਜਾਣ ਤੇ ਜਲਦੀ ਜਲਦੀ ਟੁੱਟਣੇ ਵੀ ਨਹੀਂ ਚਾਹੀਦੇ। ਨੂਡਲਸ ਨੂੰ ਰੱਖਤਾ ਜੀ ਆਪਾਂ ਰੈਸਟ ਤੇ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਲਈ ਕੱਟਾਂਗੇ ਜ਼ਰੂਰੀ ਜਿਹਾ ਸਮਾਨ। ਸਭ ਤੋਂ ਪਹਿਲਾਂ ਲਏ ਜੀ ਆਪਾਂ ਪਿਆਜ਼ ਤੇ ਉਹਨੂੰ ਲੰਬਾ ਤੇ ਪਤਲਾ ਪਤਲਾ ਤੁਸੀਂ ਇਸੇ ਤਰੀਕੇ ਨਾਲ ਕੱਟ ਲੈਣਾ। ਫਿਰ ਲਈਏ ਜੀ ਪੱਤ ਗੋਭੀ, ਉਹਦਾ ਤੁਸੀਂ ਆਕਾਰ ਦੇਖਣਾ ਕਿਹੜੇ ਸਾਈਡ ਉਹਦੇ ਲੰਬੇ ਪੱਤੇ ਜਾਂਦੇ ਆ, ਉਸ ਹਿਸਾਬ ਨਾਲ ਤੁਸੀਂ ਉਹਨੂੰ ਕੱਟਿਓ, ਕਿਉਂਕਿ ਇਸ ਤਰੀਕੇ ਨਾਲ ਕੱਟੀਆਂ ਸਬਜ਼ੀਆਂ ਬੜੀਆਂ ਹੀ ਵਧੀਆ ਲੱਗਦੀਆਂ। ਫਿਰ ਆਪਾਂ ਲਈਏ ਜੀ 2-3 ਤਰ੍ਹਾਂ ਦੀ ਸ਼ਿਮਲਾ ਮਿਰਚ, ਇੱਕ ਲਈ ਹੈ ਗਾਜਰ। ਪਰ ਤੁਹਾਡੇ ਕੋਲ ਜਿਹੜੀਆਂ ਚੀਜ਼ਾਂ ਹੋਈਆਂ ਤੁਸੀਂ ਉਹੀ ਲਿਓ, ਇਹ ਸਾਰੀਆਂ ਪਾਉਣੀਆਂ ਕੋਈ ਬਿਲਕੁਲ ਜ਼ਰੂਰੀ ਨਹੀਂ। ਉਸ ਤੋਂ ਬਾਅਦ ਜੀ ਆਪਾਂ ਲਵਾਂਗੇ ਫੇਰ ਕੜਾਈ ਤੇ ਉਹਦੇ ਵਿੱਚ ਆਪਾਂ ਵੱਡਾ ਸਪੂਨ ਭਰ ਕੇ ਪਾਇਆ ਤੇਲ ਦਾ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਇਓ ਅਦਰਕ ਲਸਣ ਦਾ ਪੇਸਟ। ਅਦਰਕ ਲਸਣ ਨੂੰ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਹੋਵੇ ਉਵੇਂ ਕਰ ਲਿਓ। 4-5 ਪਾਈਆਂ ਆਪਾਂ ਹਰੀਆਂ ਮਿਰਚਾਂ, ਕਿਉਂਕਿ ਤਿੱਖਾ ਥੋੜਾ ਜਿਹਾ ਜ਼ਿਆਦਾ ਰੱਖਿਆ, ਤੁਹਾਨੂੰ ਜੇ ਘੱਟ ਪਸੰਦ ਹੋਵੇ, ਜੇ ਬੱਚਿਆਂ ਨੇ ਖਾਣਾ ਹੋਵੇ ਤੁਸੀਂ ਘੱਟ ਰੱਖਿਓ। ਫਿਰ ਇਹਨੂੰ ਆਪਾਂ ਅੱਧੇ ਮਿੰਟ ਲਈ ਪਕਾ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼। ਕੋਈ ਵੀ ਸਬਜ਼ੀ ਆਪਾਂ ਪੂਰੀ ਤਰ੍ਹਾਂ ਨਹੀਂ ਪਕਾਉਣੀ, ਪਰ ਉਸ ਹਿਸਾਬ ਨਾਲ ਪਕਾਉਣੀ ਹੈ ਕਿ ਇਹ ਪੱਕ ਵੀ ਜਾਵੇ ਤੇ ਇਹਦਾ ਟੇਸਟ ਹੈ ਜਿਹੜਾ ਉਹ ਕਰੰਚੀ ਜਾਵੇ।
ਪਿਆਜ਼ ਨੂੰ ਕੀਤਾ ਮਿਕਸ, ਥੋੜੀ ਦੇਰ ਲਈ ਭੁੰਨਿਆ, ਹਲਕਾ ਜਿਹਾ ਹੀ ਕਲਰ ਚੇਂਜ ਕੀਤਾ। ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ, ਗਾਜਰ, ਇਹ ਸਾਰੀਆਂ ਸਬਜ਼ੀਆਂ ਪਾਵਾਂਗੇ, ਜਿਨ੍ਹਾਂ ਨੂੰ ਪੱਕਣ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ। 1 ਮਿੰਟ ਲਈ ਆਪਾਂ ਇਹਨਾਂ ਸਬਜ਼ੀਆਂ ਨੂੰ ਪਕਾਵਾਂਗੇ। ਬੜੇ ਹੀ ਆਸਾਨ ਤਰੀਕੇ ਨਾਲ ਬਹੁਤ ਹੀ ਮਜ਼ੇਦਾਰ ਜਿਹੇ ਨੂਡਲਸ ਹੈ, ਜਿਹੜੇ ਬਾਜ਼ਾਰ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਬਣਦੇ ਹੈ ਤੇ ਬਹੁਤ ਜਲਦੀ ਸਿੰਪਲ ਜਿਹੇ ਸਮਾਨ ਨਾਲ ਤਿਆਰ ਹੋ ਜਾਂਦੇ ਹੈਗੇ। ਫਿਰ ਆਪਾਂ ਜੀ ਆਪਣੇ ਨੂਡਲਸ ਹੀ ਦੇਖੋ 10 ਮਿੰਟ ਰੈਸਟ ਤੇ ਰੱਖੇ ਸੀ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਠੰਡਾ ਪਾਣੀ ਮਿਕਸ ਕਰ ਲਿਆ ਤੇ ਫਿਰ ਇਹਨੂੰ ਕਿਸੇ ਵੀ ਛੰਨਣੀ 'ਚ ਤੁਸੀਂ ਕੱਢ ਲਿਓ। ਤੇ ਇਹ ਦੇਖੋ ਅਲੱਗ-ਅਲੱਗ ਹੈ ਬਿਲਕੁਲ, ਜ਼ਿਆਦਾ ਧੋਣ ਵਗੈਰਾ ਦੀ ਇਹਨਾਂ ਨੂੰ ਕੋਈ ਵੀ ਜ਼ਰੂਰਤ ਨਹੀਂ ਗੀ। ਤੇ ਉਸ ਤੋਂ ਬਾਅਦ ਤੁਸੀਂ ਇਹਦਾ ਸਾਰਾ ਪਾਣੀ ਕੱਢ ਕੇ ਸਾਈਡ ਤੇ ਰੱਖ ਦਿਓ। ਤੇ ਫਿਰ ਆਪਾਂ ਜੀ ਦੇਖੋ ਆਪਣੀ ਸਬਜ਼ੀਆਂ ਹੋ ਗਈਆਂ ਇਹ ਤਿਆਰ। ਤੇ ਸਭ ਤੋਂ ਲਾਸਟ ਤੇ ਜਿਹੜੀ ਆਪਣੀ ਮੇਨ ਸੀਗੀ, ਉਹ ਹੈਗੀ ਆ ਪੱਤ ਗੋਭੀ, ਉਹ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਪੱਤ ਗੋਭੀ ਹੈ ਜਿਹੜੀ ਬੜੀ ਛੇਤੀ ਬਣ ਕੇ ਤਿਆਰ ਹੁੰਦੀ ਹੈਗੀ, ਇਸ ਲਈ ਆਪਾਂ ਇਹਨੂੰ ਬਿਲਕੁਲ ਲਾਸਟ ਤੇ ਪਾਇਆ। ਲਗਭਗ ਅੱਧੇ ਮਿੰਟ ਲਈ ਆਪਾਂ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜ਼ਰੂਰੀ ਜਿਹਾ ਸਮਾਨ ਤੇ ਨਾਲ ਨਾਲ ਇਹ ਵੀ ਪੱਕ ਜਾਣਗੀਆਂ। ਸਭ ਤੋਂ ਪਹਿਲਾਂ ਲਈ ਆਪਾਂ ਟੋਮੈਟੋ ਸੌਸ, ਜਿਹੜੀ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਸੀ ਤੇ ਇਹਦੀ ਵੀਡੀਓ ਵੀ ਆਪਾਂ ਪਾਈ ਹੋਈ ਹੈ। ਤੇ ਆਪਾਂ ਸੋਇਆ ਸੌਸ ਲਈ ਹੈ ਬਾਹਰੋਂ, ਕਿਉਂਕਿ ਇਹਦੇ ਨਾਲ ਬਿਲਕੁਲ ਬਾਜ਼ਾਰ ਵਰਗਾ ਕਲਰ ਹੁੰਦਾ। ਤੇ ਜੇ ਘਰ ਦੇ ਵਿੱਚ ਤਿਆਰ ਕਰੀਏ ਫਿਰ ਬੱਚਿਆਂ ਦੇ ਥੋੜ੍ਹੇ ਜਿਹੇ ਨਖਰੇ ਹੋ ਜਾਂਦੇ ਆ ਕਿ ਇਹ ਬਾਜ਼ਾਰ ਵਰਗੀ ਨਹੀਂ, ਤੇ ਇਸ ਲਈ ਸੋਇਆ ਸੌਸ ਹੈ ਜਿਹੜੀ ਜ਼ਰੂਰ ਪਾਇਓ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਈਏ ਤਿੱਖੀ ਲਾਲ ਮਿਰਚ ਦੀ ਚਟਨੀ, ਇਹ ਵੀ ਆਪਾਂ ਘਰ ਦੇ ਵਿੱਚ ਹੀ ਤਿਆਰ ਕੀਤੀ ਸੀ। ਤੇ ਉਸ ਤੋਂ ਬਾਅਦ ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ। ਇੱਥੇ ਤੁਸੀਂ ਪਾਸਤਾ ਸੌਸ ਵੀ ਪਾ ਸਕਦੇ ਹੋ, ਕਿਉਂਕਿ ਉਹ ਬਹੁਤ ਜ਼ਿਆਦਾ ਤਿੱਖੀ ਹੁੰਦੀ ਹੈ ਤੇ ਉਹ ਘਰ ਦੇ ਵਿੱਚ ਆਮ ਪਈ ਹੁੰਦੀ ਹੈਗੀ। 2.5 ਤੋਂ 3 ਸਪੂਨ ਤੁਸੀਂ ਛੋਟੇ ਵਾਲੇ ਲੈ ਲੈਣੇ ਵਿਨੇਗਰ ਦੇ, ਬਾਕੀ ਤੁਸੀਂ ਆਪਣੇ ਨੂਡਲਸ ਦੇ ਹਿਸਾਬ ਨਾਲ ਲੈ ਲਿਓ। ਤੇ ਇਹਨੂੰ ਆਪਾਂ ਮਿਕਸ ਕਰਾਂਗੇ, ਕਿਉਂਕਿ ਇਹਦੇ ਨਾਲ ਟੇਸਟ ਹੈ ਜਿਹੜਾ ਸਭ ਤੋਂ ਜ਼ਿਆਦਾ ਵਧੀਆ ਆਉਂਦਾ। ਕੋਈ ਜ਼ਿਆਦਾ ਬਾਹਰੀ ਮਸਾਲੇ ਨਹੀਂ ਪਾਵਾਂਗੇ ਆਪਾਂ, ਸਿੰਪਲ ਜਿਹੇ ਤਰੀਕੇ ਨਾਲ ਵੀ ਐਨੇ ਜ਼ਿਆਦਾ ਟੇਸਟੀ ਇਹ ਬਣਨਗੇ। ਤੇ ਆਪਣਾ ਇਹ ਸਾਰਾ ਸਮਾਨ ਸੀਗਾ ਜਿਹੜਾ ਤਿਆਰ ਹੋ ਗਿਆ। ਤੇ ਸਭ ਤੋਂ ਜ਼ਰੂਰੀ ਚੀਜ਼ ਇਹਦੇ ਵਿੱਚ ਕਾਲੀ ਮਿਰਚ ਪਾਇਓ, ਇਹਦਾ ਟੇਸਟ ਹੈ ਜਿਹੜਾ ਬੜਾ ਹੀ ਵਧੀਆ ਆਉਂਦਾ। ਅੱਧਾ ਚਮਚ ਪਾਇਆ ਆਪਾਂ ਕਾਲੀ ਮਿਰਚ ਦਾ। ਇਹਦੇ ਵਿੱਚ ਤੁਸੀਂ ਹਰੀ ਮਿਰਚ ਤੇ ਕਾਲੀ ਮਿਰਚ ਹੀ ਵਰਤਿਓ, ਲਾਲ ਮਿਰਚ ਬਿਲਕੁਲ ਨਾ ਪਾਇਓ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਮਿਕਸ ਕਰ ਲਿਆ ਤੇ ਆਪਣੇ ਨੂਡਲਸ ਤਾਂ ਦੇਖੋ ਅਲੱਗ-ਅਲੱਗ ਪਏ ਇਸੇ ਤਰ੍ਹਾਂ ਹੀ, ਤੇ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨੂੰ ਮਿਕਸ ਕਰਨ ਤੋਂ ਪਹਿਲਾਂ ਹੀ ਤੁਸੀਂ ਇਹਦੇ ਵਿੱਚ ਪਾ ਦੇਣਾ ਜੀ ਨਮਕ, ਜਿਹੜਾ ਆਪਾਂ ਪਹਿਲਾਂ ਨਹੀਂ ਪਾਇਆ ਸੀ। ਤੇ ਤੁਸੀਂ ਥੋੜਾ ਜਿਹਾ ਧਿਆਨ ਰੱਖਿਓ, ਥੋੜਾ ਜਿਹਾ ਆਪਾਂ ਇਹਨੂੰ ਉਬਾਲਣ ਵੇਲੇ ਵੀ ਪਾਇਆ ਸੀ, ਵੈਸੇ ਉਹ ਪਾਣੀ ਦੇ ਨਾਲ ਹੀ ਨਿਕਲ ਗਿਆ, ਪਰ ਫਿਰ ਵੀ ਤੁਸੀਂ ਉਸ ਹਿਸਾਬ ਨਾਲ ਰੱਖਿਓ, ਕਿਉਂਕਿ ਜੇ ਨਮਕ ਜ਼ਿਆਦਾ ਹੋ ਜੇ ਫਿਰ ਚੀਜ਼ਾਂ ਵਧੀਆ ਨਹੀਂ ਲੱਗਦੀਆਂ।
ਤੇ ਫਿਰ ਜੇ ਤੁਹਾਡੇ ਤੋਂ ਇਹ ਕੜਛੀ ਵਗੈਰਾ ਨਾਲ ਜਾਂ ਕਿਸੇ ਹੋਰ ਤਰੀਕੇ ਨਾਲ ਮਿਕਸ ਨਹੀਂ ਹੋਊਗਾ, ਤਾਂ ਤੁਸੀਂ ਇਸ ਤਰ੍ਹਾਂ ਦੋ ਫੋਕ ਲੈ ਲੈਣੇ ਆ ਤੇ ਇਹਨੂੰ ਮਿਕਸ ਕਰਦੇ ਜਾਇਓ। ਬੜੇ ਹੀ ਵਧੀਆ ਤਰੀਕੇ ਨਾਲ ਇਹ ਮਿਕਸ ਹੋ ਜਾਣਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਇਹ ਨੂਡਲਸ ਬਣਨਗੇ। ਬਿਲਕੁਲ ਸਿੰਪਲ ਜਿਹਾ ਤਰੀਕਾ ਹੈ, ਜਿਹੜੀਆਂ ਵੀ ਚੀਜ਼ਾਂ ਤੁਹਾਡੇ ਕੋਲੇ ਘਰ ਦੇ ਵਿੱਚ ਮੌਜੂਦ ਹੋਈਆਂ ਉਹ ਪਾ ਲਿਓ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਛੁੱਟੀਆਂ ਹੈਗੀਆਂ ਤੇ ਬੱਚੇ ਆ ਜਿਹੜੇ ਇਹੋ ਜਿਹੀਆਂ ਚੀਜ਼ਾਂ ਨਾਲ ਬੜੇ ਹੀ ਖੁਸ਼ ਹੋ ਜਾਂਦੇ ਆ, ਤਾਂ ਆਪਾਂ ਹਫਤੇ ਵਿੱਚ ਇੱਕ ਵਾਰ ਇਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਬਣਾ ਕੇ ਜ਼ਰੂਰ ਦੇ ਸਕਦੇ ਹਾਂ ਤੇ ਬੱਚੇ ਖੁਸ਼ ਤਾਂ ਆਪਾਂ ਵੀ ਖੁਸ਼। ਬਾਕੀ ਚਲੋ ਬੱਚਿਆਂ ਨੂੰ ਤਾਂ ਛੁੱਟੀਆਂ ਹੋਈਆਂ ਹੀ ਹੋਈਆਂ, ਉਹਨਾਂ ਦੇ ਨਾਲ ਆਪਾਂ ਵੀ ਇੰਜੋਏ ਕਰ ਲਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।